ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਗੋਭੀ ਦੀ ਪਨੀਰੀ ਆਪਾਂ ਲਾ ਰਹੇ ਸੀ, ਸੋਚਿਆ ਤੁਹਾਡੇ ਨਾਲ ਗੱਲ ਸਾਂਝੀ ਕਰੀਏ ਹਨਾ, ਵੀ ਚਲੋ ਕਿਸੇ ਦੀ ਪਨੀਰੀ ਖਰਾਬ ਨਾ ਹੋਵੇ, ਬੂਟੇ ਹਨਾ ਮਰਨ ਨਾ, ਸੁੱਕਣ ਨਾ, ਤੇ ਜਿਹੜੀ ਆਪਾਂ ਗੋਭੀ ਲਾ ਰਹੇ ਹਾਂ ਵੀ ਜਲਦੀ ਚੱਲ ਪਵੇ। ਜਿਹੜੇ ਪੁਰਾਣੇ ਦੋਸਤੋ ਖਿਡਾਰੀ ਆ, ਗੋਭੀ ਦੀ ਖੇਤੀ ਕਰਦੇ ਆ ਜਿਹੜੇ ਹਨਾ ਐਕਸਪਰਟ ਬੰਦੇ ਆ, ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਡਾਇਰੈਕਸ਼ਨ ਬਹੁਤ ਮੈਟਰ ਕਰਦੀ ਆ, ਵੀ ਆਪਾਂ ਕਿਹੜੀ ਸਾਈਡ ਲਾਈਏ ਹਨਾ ਗੋਭੀ, ਉੱਤਰ ਵੱਲ ਲਾਈਏ, ਦੱਖਣ ਵੱਲ ਲਾਈਏ, ਪੂਰਬ ਵੱਲ ਲਾਈਏ ਤੇ ਪੱਛਮ ਵੱਲ ਲਾਈਏ। ਜਿਵੇਂ ਹੁਣ ਇੱਧਰ ਹਨਾ ਸੂਰਜ ਚੜ੍ਹਦਾ ਦੋਸਤੋ, ਤੇ ਦੂਜੀ ਸਾਈਡ ਹਨਾ ਸਿਪਦਾ, ਇੱਧਰਲੀ ਸਾਈਡ ਸਿਪਦਾ, ਤੇ ਆਪਾਂ ਵੱਟਾਂ ਪਾਈਆਂ ਹੋਈਆਂ ਨੇ ਉੱਤਰ ਤੋਂ ਦੱਖਣ ਵਾਲੀ ਸਾਈਡ ਨੂੰ, ਆ ਤੁਸੀਂ ਦੇਖ ਸਕਦੇ ਹੋ। ਤੇ ਉੱਤਰ ਤੋਂ ਦੱਖਣ ਵਾਲੀ ਸਾਈਡ ਵੱਟਾਂ ਪਾਈਆਂ ਨੇ, ਤੇ ਇਹ ਲਹਿੰਦੇ ਵਾਲੇ ਪਾਸੇ ਦੋਸਤੋ ਲਾਈ ਹੋਈ ਆ। ਆ ਇੱਧਰ ਚੜ੍ਹਦਾ, ਇੱਧਰ ਹੋ ਗਿਆ ਸਿਪਦਾ। ਸਿਪਦੇ ਵਾਲੇ ਪਾਸੇ ਸਾਰੀ ਗੋਭੀ ਆਪਾਂ ਲਾ ਰਹੇ ਹਾਂ। ਤੇ ਇਹਦਾ ਕਾਰਨ ਵੀ ਦੱਸ ਦਿੰਨੇ ਆ, ਕਿਉਂਕਿ ਜਦੋਂ ਆਪਾਂ ਅਗੇਤੀ ਗੋਭੀ ਲਾਉਣੇ ਆ ਦੋਸਤੋ, ਉਹ ਹਮੇਸ਼ਾ ਹਨਾ ਸਿਪਦੇ ਵਾਲੇ ਪਾਸੇ ਹੀ ਲੱਗਦੀ ਹੁੰਦੀ ਆ, ਕਿਉਂਕਿ ਚੜ੍ਹਦੀ ਧੁੱਪ ਬਹੁਤ ਹੁੰਦੀ ਆ ਭਾਦੋਂ ਦੀ। ਤੇ ਉਹਦੇ ਨਾਲ ਕੀ ਹੁੰਦਾ, ਜਿਹੜੀ ਆਪਾਂ ਦੂਜੀ ਸਾਈਡ ਲੱਗੀ ਹੁੰਦੀ ਆ ਥੋੜ੍ਹੀ ਜਿਹੀ ਹਨਾ ਛਾਂ ਰਹਿੰਦੀ ਹੈਗੀ, ਬੂਟਾ ਸੁੱਕਦਾ ਨੀਗਾ, ਮਰਦਾ ਨਹੀਂ, ਪਨੀਰੀ ਜਲਦੀ ਚੱਲ ਪੈਂਦੀ ਆ। ਤੇ ਦੁਪਹਿਰ ਤੋਂ ਬਾਅਦ ਮੱਠੀ ਮੱਠੀ ਜਿਹੀ ਧੁੱਪ ਲੱਗਦੀ ਆ, ਉਹਦੇ ਨਾਲ ਹਨਾ ਆਪਣੇ ਬੂਟੇ ਗਰੋਥ ਕਰਨ ਲੱਗ ਜਾਂਦੇ ਆ ਵਧੀਆ ਹਨਾ। ਤੇ ਸਰਦੀਆਂ ਦੇ ਵਿੱਚ ਦੋਸਤੋ ਉਲਟ, ਆਪਾਂ ਜਿਵੇਂ ਹੁਣ ਇੱਧਰੋਂ ਹਨਾ ਸੂਰਜ ਚੜ੍ਹਦਾ, ਚੜ੍ਹਦੇ ਵਾਲੀ ਸਾਈਡ ਲਾਉਣੀ ਆ ਸਾਰੀ ਗੋਭੀ, ਕਿਉਂਕਿ ਉਦੋਂ ਸਰਦੀਆਂ ਦੇ ਵਿੱਚ ਦੁਪਹਿਰ ਤੋਂ ਬਾਅਦ ਧੁੱਪ ਲੱਗਦੀ ਨਹੀਂ, ਚੜ੍ਹਦੀ ਧੁੱਪ ਲੱਗਦੀ ਹੁੰਦੀ ਆ, ਤੇ ਚੜ੍ਹਦੇ ਵਾਲੀ ਸਾਈਡ ਹੀ ਸਾਰੀ ਗੋਭੀ ਲੱਗੂਗੀ ਸਰਦੀਆਂ ਵਾਲੀ। ਗਰਮੀ ਵਾਲੀ ਇਸ ਤੋਂ ਉਲਟ ਸਿਪਦੇ ਵਾਲੀ ਸਾਈਡ। ਤੇ ਇਸ ਗੱਲ ਦਾ ਦੋਸਤੋ ਧਿਆਨ ਰੱਖਿਓ, ਕਿਉਂਕਿ ਇੱਦਾਂ ਹਨਾ ਆਪਣੀ ਪਨੀਰੀ ਨੂੰ ਆਪਾਂ ਬਚਾ ਸਕਦੇ ਹਾਂ ਸੁੱਕਣ ਤੋਂ, ਮਰਨ ਤੋਂ ਗਰਮੀਆਂ ਦੇ ਵਿੱਚ। ਜੇ ਵੀਡੀਓ ਦੋਸਤੋ ਆਪਣੀ ਚੰਗੀ ਲੱਗੀ, ਕੋਈ ਗੱਲ ਤੁਹਾਨੂੰ ਹਨਾ ਆਪਣੀ ਕੰਮ ਦੀ ਲੱਗੀ, ਜ਼ਰੂਰ ਅੱਗੇ ਵੀਡੀਓ ਆਪਣੀ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਕਿਉਂਕਿ ਇਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਤੱਕ ਦੋਸਤੋ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।